ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ ਹਾਂ। ਸਾਨੂੰ ਮੰਦੋੜ ਬਲਾਕ ਲੱਗਦਾ ਹੈ। ਅੱਜ ਮੱਘਰ ਸਿੰਘ ਵਾਲੀ ਬਸਤੀ 'ਚ ਅਸੀਂ ਪਹੁੰਚੇ ਹਾਂ ਬੱਗੇ ਪ੍ਰਧਾਨ ਨਾਲ, ਨਾਲ ਸਾਡੇ ਛਿੰਦਰ ਸਿੰਘ ਨਾਲ ਪਹੁੰਚੇ ਆ। ਇਹਨਾਂ ਦੀ ਸਹਿਮਤੀ ਨਾਲ ਮੀਟਿੰਗ ਹੋਈ ਆ। ਪਰਮਜੀਤ ਦੇ ਘਰ ਪਹੁੰਚੇ ਆ। ਇਹਨਾਂ ਨੂੰ ਸਰਕਾਰ ਦਾ ਅੱਗੇ ਸਾਡੇ ਐਸਾ ਹੀ ਅਪੀਲ ਆ ਵੀ ਇਹਨਾਂ ਨੂੰ ਕੰਮ ਮਿਲਣਾ ਚਾਹੀਦਾ। ਕਾਰਡ ਬਣਨ ਦੇ ਬਾਵਜੂਦ ਇਹਨਾਂ ਨੂੰ ਕੰਮ ਨਹੀਂ ਮਿਲਿਆ। ਵਾਂਝੇ ਬੈਠੇ ਆ ਕੰਮ ਤੋਂ, ਬਹੁਤ ਔਖੇ ਆ ਕੰਮ ਤੋਂ। ਦੂਰ ਦੂਰ ਤੱਕ ਲੇਬਰਾਂ ਲੈ ਕੇ ਜਾਂਦੇ ਆ, ਨਰਮਿਆਂ ਨੂੰ ਜਾਂਦੇ ਆ। ਕਿਉਂ ਇੱਥੇ ਇਹਨਾਂ ਨੂੰ ਕੰਮ ਮਿਲੇ ਤੇ ਇਹਨਾਂ ਨੂੰ ਦੂਰ ਲੋੜ ਨਹੀਂ ਪੈਂਦੀ ਕਿਸੇ ਦੇ ਕੰਮ ਜਾ ਕੇ ਕਰਨ ਦੀ। ਤੇ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ, ਸਾਰਿਆਂ ਨੂੰ ਕੰਮ ਮਿਲਣਾ ਚਾਹੀਦਾ। ਇੱਥੋਂ ਦਾ ਕੋਈ ਬੋਲ ਸਕਦਾ ਹੈ, ਭੈਣ ਬੋਲ ਸਕਦੀ ਹੈ, ਵੀਰ ਬੋਲ ਸਕਦਾ, ਸਾਡੇ ਹੱਕਾਂ ਲਈ ਬੋਲਣਾ ਚਾਹੁੰਦੇ ਆ, ਬੋਲੋ। ਤੇ ਪਰਮਜੀਤ ਨੂੰ ਆਗੂ ਬਣਾਇਆ ਹੈ, ਪਰਮਜੀਤ ਦੀ ਹੁਣ ਵਿਚਾਰ ਕਰਨਗੇ। ਜੈ ਭੀਮ, ਜੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੱਘਰ ਸਿੰਘ ਦੀ ਰਹਿਣ ਵਾਲੀ ਹਾਂ ਮੈਂ ਤੇ ਸਾਨੂੰ ਇੱਥੋਂ ਦੀ ਕੋਈ ਸਹੂਲਤ ਨਹੀਂ ਮਿਲਦੀ, ਜਾਂ ਕੋਈ ਕਮਰਿਆ ਕੋਈ ਸਰਕਾਰੀ ਆ ਜਾਂਦਾ ਹੈ ਜਾਂ ਕੋਈ ਸੜਕ ਦਾ ਹੈ, ਕੋਈ ਪਾਣੀ ਦਾ ਨਿਕਾਸ, ਕੋਈ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਇਹਨਾਂ ਨੇ ਦੋ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਸਤੀ ਮੱਘਰ ਸਿੰਘ ਦੇ ਰਹਿਣ ਵਾਲੀ ਹਾਂ। ਸਾਨੂੰ ਸਰਕਾਰ ਕੋਈ ਸਹੂਲਤਾਂ ਨਹੀਂ ਦੇ ਰਹੀ। ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਕੋਈ ਪਾਣੀ ਦਾ ਨਿਕਾਸ ਨਿਕਲਣ ਲਈ ਕੋਈ ਪ੍ਰਬੰਧ ਨਹੀਂ, ਕੋਈ ਰਸਤਾ ਨਹੀਂ ਹੈਗਾ ਲੰਘਣ ਨੂੰ। ਬੱਚੇ ਸਾਡੇ ਪਾਣੀ ਚੋਂ ਲੰਘ ਕੇ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਮੈਂ ਜੈ ਭੀਮ ਤਾਂ ਕੀਤਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਉਹਨਾਂ ਨੇ ਸਾਡੇ ਲਈ ਸੰਵਿਧਾਨ ਬਣਾਇਆ 25 ਸਾਲ ਸੰਘਰਸ਼ ਕਰਕੇ, ਤਾਂ ਉਹਨਾਂ ਦੀ ਬਦੌਲਤ ਅਸੀਂ ਪਾਣੀ ਪੀ ਸਕਦੇ ਸੀਗੇ, ਉਹਨਾਂ ਦੀ ਬਦੌਲਤ ਪੜ੍ਹ ਸਕਦੇ ਸੀਗੇ, ਉਹਨਾਂ ਦੀ ਬਦੌਲਤ ਅਸੀਂ ਆਪਣਾ ਮਕਾਨ ਜਾਇਦਾਦ ਪਾ ਸਕਦੇ ਸੀਗੇ। ਤਾਂ ਅੱਜ ਦਫ਼ਤਰਾਂ ਦੇ ਵਿੱਚ ਉਹਨਾਂ ਦੀ ਬਦੌਲਤ ਅਸੀਂ ਆਪਣੇ ਹੱਕਾਂ ਦੀ ਲੜਾਈ ਕਰ ਸਕਦੇ ਹਾਂ ਅਤੇ ਉਹਨਾਂ ਦਾ ਨਾਅਰਾ ਲੈਣਾ ਜ਼ਰੂਰੀ ਆ। ਮੇਰੀ ਬੇਨਤੀ ਆ ਕਿ ਜਦੋਂ ਜੈ ਭੀਮ ਕਹਿਣਾ, ਜੈ ਭਾਰਤ ਪੂਰੇ ਜ਼ੋਰਾਂ ਨਾਲ ਕਹਿਣਾ ਤੁਸੀਂ। ਜੈ ਭੀਮ, ਜੈ ਭੀਮ, ਅੱਜ ਪਿੰਡ ਮੱਘਰ ਸਿੰਘ ਵਾਲੇ ਬਸਤੀ ਦੇ ਵਿੱਚ ਪਹੁੰਚੇ ਹੋਏ ਆ।
ਜੈ ਭਾਰਤ। ਜੈ ਭਾਰਤ।
ਇੱਥੇ ਸਾਡੇ ਨਾਲ ਪਹਿਲੋਂ ਜੁੜੇ ਸੀਗੇ ਬਾਬਾ ਨਿਹੰਗ ਸਿੰਘ ਹੈਗਾ ਸੀਗਾ, ਉਹਦਾ ਨਾਮ ਭੁੱਲ ਗਿਆ, ਤੇ ਉਹਨਾਂ ਦੇ ਬੱਚੇ ਵੀ ਸੀਗੇ ਕਾਫੀ। ਇੱਧਰ ਮਨਰੇਗਾ ਦਾ ਕੰਮ ਸੀ, ਉਹਨਾਂ ਨੂੰ ਸਹਿਯੋਗ ਦਿੱਤਾ। ਤਾਂ ਇੱਥੋਂ ਦੇ ਜਿਹੜੇ ਮਨਰੇਗਾ ਮਜ਼ਦੂਰ ਨੇ, ਉਹਨਾਂ ਨੇ ਅੱਜ ਮੀਟਿੰਗ ਕਰਵਾਈ ਆ। ਵਿੱਚ ਸਾਡੇ ਆਗੂ, ਕੀ ਨਾਮ ਦੱਸਿਆ ਸੀ? ਪਰਮਜੀਤ ਕੌਰ, ਤੇ ਸਾਡੇ ਨਾਲ ਮੇਰਾ ਬਾਈ ਛਿੰਦਾ ਜੀ ਆਏ ਆ, ਨਾਲ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਆ ਮਨਰੇਗਾ ਮਜ਼ਦੂਰਾਂ ਵੱਲੋਂ। ਤਾਂ ਅੱਜ ਦੀ ਮੀਟਿੰਗ ਦੇ ਵਿੱਚ ਇਹਨਾਂ ਦੀ ਮੰਗ ਆ ਕਿ ਮਨਰੇਗਾ ਦਾ ਸਾਡਾ ਕੰਮ ਨਹੀਂ ਚੱਲਿਆ, ਕੰਮ ਦਿੱਤਾ ਜਾਵੇ। ਕੰਮ ਬਾਰੇ ਪਹਿਲਾਂ ਮੈਂ ਜਾਣਕਾਰੀ ਦਊਂਗਾ ਵੀ ਤੁਹਾਡਾ ਮਨਰੇਗਾ ਦਾ ਕੰਮ ਸ਼ੁਰੂ ਕਿੱਥੋਂ ਹੋਇਆ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖਿਆ ਸੀ 1952 'ਚ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। 1952 ਦੇ ਕਾਨੂੰਨ ਨੂੰ 2005 ਵਿੱਚ ਸੋਧ ਕੀਤੀ, ਜਿਹਦੇ ਵਿੱਚ ਲਿਖਿਆ ਰੋਜ਼ਗਾਰ ਗਰੰਟੀ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀ। 2005 ਦਾ ਕਾਨੂੰਨ ਬਣਿਆ, 2025 ਚੜ੍ਹ ਗਿਆ, ਲੇਕਿਨ ਸਰਕਾਰਾਂ ਨਿਕੰਮੀਆਂ ਨੇ ਇਸ ਕਾਨੂੰਨ ਨੂੰ ਲਾਗੂ ਨਹੀਂ ਕੀਤਾ। ਮੈਂ ਦੱਸਣਾ ਚਾਹੂੰਗਾ ਤੁਹਾਨੂੰ ਕਿ ਤੁਹਾਡਾ ਹਰ ਘਰ 'ਚ 100 ਦਿਨ ਦਾ ਗਰੰਟੀ ਨਾਲ ਕੰਮ ਦੇਣਾ ਸੀ। ਹਰ ਘਰ 'ਚ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਤੁਹਾਡਾ 100 ਦਿਨ ਦੇ ਕੰਮ ਦੀ ਮਜ਼ਦੂਰੀ ਬਣਨੀ ਸੀ। ਹਰ ਘਰ ਦੀ 25 ਤੋਂ 30 ਨੂੰ ਗੁਣਾ ਕਰ ਲਓ, 20 ਸਾਲਾਂ ਦੇ ਵਿੱਚ ਤੁਹਾਡਾ 6 ਲੱਖ ਰੁਪਈਆ ਜਿਹੜਾ ਹੈਗਾ ਨਰੇਗਾ ਦਾ ਪੈਸਾ ਬਣਨਾ ਸੀ, ਜੇ ਸਹੀ ਤਰੀਕੇ ਨਾਲ ਲਾਗੂ ਕਰ ਜਾਂਦੇ ਤਾਂ। ਪਰ ਉਹਨਾਂ ਨੇ ਨਹੀਂ ਕਰਾਇਆ। ਆਪਣੀ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੀ ਜਥੇਬੰਦੀ ਨੇ 2004 ਤੋਂ ਮਿਹਨਤ ਕਰਨੀ ਸ਼ੁਰੂ ਕੀਤੀ ਕਿ ਪਿੰਡਾਂ ਵਿੱਚੋਂ ਅਸੀਂ ਜਾ ਕੇ ਦੱਸਿਆ। ਸਾਥੀਓ, ਮਨਰੇਗਾ ਦੀ ਜਿਹੜੇ ਮਜ਼ਦੂਰ ਕੰਮ ਕਰਨ ਵਾਲੇ ਨੇ, ਚਾਹਵਾਨ ਨੇ, ਉਹ ਘਰਾਂ 'ਚ ਬੈਠੇ ਆ, ਪਰ ਜਿਹੜੇ ਸਿਆਸੀ ਲੋਕਾਂ ਦੇ ਕਰਿੰਦੇ ਆ, ਉਹ ਸਰਕਾਰ ਨਾਲ ਮਿਲ ਕੇ ਕੰਮ ਨਹੀਂ ਕਰਦੇ, ਸਿਰਫ ਕਾਗਜ਼ ਇਕੱਠੇ ਕਰਕੇ ਔਰ ਭਰ ਕੇ ਮਸਟੋਲ ਕਢਾਲ ਕੇ ਤੇ ਉਹ ਪੈਸੇ ਜਦੋਂ ਆਉਂਦੇ ਆ, ਉਹ ਵੰਡ ਕੇ ਆ ਜਾਂਦੇ ਆ। ਤਾਂ ਇਸੇ ਤਰ੍ਹਾਂ ਮਨਰੇਗਾ 'ਚ ਜਿਵੇਂ ਲੁੱਟ ਹੋ ਰਹੀ, ਇਸੇ ਤਰ੍ਹਾਂ ਤੁਹਾਡੀ ਰਾਸ਼ਨ 'ਚ ਲੁੱਟ ਹੋ ਰਹੀ ਆ, ਸ਼ਗਨ ਸਕੀਮਾਂ 'ਚ ਹੋ ਰਹੀ ਲੁੱਟ। ਮਕਾਨ ਕਿਸੇ ਗਰੀਬ ਦਾ ਆਉਂਦਾ, ਖਾਤਾ ਕਿਸੇ ਅਮੀਰ ਦਾ ਲੱਗ ਜਾਂਦਾ। ਤਾਂ ਹਰ ਕੰਮ ਦੇ ਵਿੱਚ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ 'ਚ, ਮੈਡੀਕਲ ਸਹੂਲਤਾਂ 'ਚ, ਹਰ ਜਗ੍ਹਾ ਤੇ ਸਾਡੇ ਲੋਕਾਂ ਦੀ ਲੁੱਟ ਹੋ ਰਹੀ ਹੈ। ਇਸ ਬਸਤੀ ਦਾ, ਮੱਘਰ ਸਿੰਘ ਵਾਲੇ ਦਾ ਬਹੁਤ ਲੋਕਾਂ ਨੇ ਦੱਸਿਆ ਸੀ ਕਿ ਇੱਥੋਂ ਦੇ ਵਿਕਾਸ ਦਾ ਪੈਸਾ ਜਿਹੜਾ ਆਇਆ ਤਾਂ ਇੱਥੋਂ ਦੇ ਐਮਐਲਏ ਨੇ ਜਿਹੜਾ ਹੈਗਾ ਅਫਸਰਾਂ ਨਾਲ ਮਿਲ ਕੇ ਜਿਹੜਾ ਹੈਗਾ ਖਾ ਲਿਆ, ਉਹ ਖਰਚ ਨਹੀਂ ਕੀਤਾ। ਇੱਥੇ ਵਿਕਾਸ ਆ ਜਿਹੜਾ ਬਿਲਕੁਲ ਪਾਣੀ ਦਾ ਹੈ ਨਹੀਂ ਕਿਸੇ ਪਾਸੋਂ। ਇੱਥੇ ਗੰਦਾ ਨਾਲਾ ਲੰਘਦਾ, ਤਾਂ ਨਾਲੇ ਦਾ ਪਾਣੀ ਜਦੋਂ ਆਉਂਦਾ ਤੇ ਜਿਹੜੇ ਪਬਲਿਕ ਦੇ ਅਧਿਕਾਰੀ ਸਾਡੇ ਇੱਥੋਂ ਦੇ ਰਹਿਣ ਵਾਲੇ ਨੇ, ਪਬਲਿਕ ਦੇ ਆਗੂ ਸਾਡੇ, ਚਾਹੇ ਵਸਿੰਦੇ ਸਾਡੇ ਜਿਹੜੇ ਵੋਟਰ ਨੇ, ਉਹ ਕਹਿੰਦੇ ਆ ਕਿ ਜਦੋਂ ਗੰਦਾ ਪਾਣੀ ਸਮੈਲ ਚੜ੍ਹਦੀ ਹੈ ਤੇ ਇੱਥੇ ਬਹੁਤ ਬਿਮਾਰੀ ਦਾ ਘਰ, ਮੱਛਰ ਦਾ ਘਰ ਪੈਦਾ ਹੋ ਜਾਂਦਾ। ਤਾਂ ਮੈਂ ਬੇਨਤੀ ਕਰੂੰਗਾ ਕਿ ਇਹ ਜਿਹੜੀ ਗ੍ਰਾਂਟ ਆਈ ਆ, ਇਹ ਲਾਗੂ ਕੀਤੀ ਜਾਵੇ, ਪਰ ਨਾਲ ਹੀ ਇੱਥੋਂ ਦੇ ਵਾਸੀਆਂ ਨੂੰ ਬੇਨਤੀ ਕਰੂੰਗਾ, ਤੁਸੀਂ ਆਓ ਫਿਰੋਜ਼ਪੁਰ, ਤੁਹਾਡੀ ਕਾਰਵਾਈ ਬਣਾ ਕੇ ਤੇ ਉਸ ਦਾ ਪਿੱਛੋਂ ਜਦੋਂ ਆਪਾਂ ਪੈਰਵਾਈ ਕਰਾਂਗੇ ਤੇ ਇਹਨੂੰ ਲਾਗੂ ਕਰਾਵਾਂਗੇ। ਤਾਂ ਇਸ ਤੋਂ ਪਹਿਲਾਂ ਅਸੀਂ ਮਜ਼ਦੂਰਾਂ ਦੇ ਹੱਕ ਵਿੱਚ ਲੜਾਈ ਲੜਦੇ ਸੀਗੇ ਤਾਂ ਇੱਕ ਕਾਨੂੰਨ ਬਾਰੇ ਸਾਨੂੰ ਨਹੀਂ ਪਤਾ ਸੀ। ਇੱਕ ਜਥੇਬੰਦੀ ਲੜਾਈ ਕਰ ਰਹੀ ਆ। ਇਹਨਾਂ ਦੀ ਮੀਟਿੰਗ ਕੱਲ੍ਹ ਸ਼ਨੀਵਾਰ ਹੋਈ ਆ ਔਰ ਵੱਡੇ ਲੈਵਲ ਤੇ ਮੀਟਿੰਗ ਹੋਈ ਆ। ਇਹ ਇੱਕ ਬੋਲ ਕੇ ਗਏ ਆ ਕਿ ਜਿਹੜੇ ਵੋਟਰ ਨੇ ਪੂਰੇ ਭਾਰਤ ਦੇ ਵਿੱਚ ਵੋਟ ਪਾਉਂਦੇ ਨੇ, ਜੋ ਵੋਟ ਦੇ ਨਾਲ ਸਰਕਾਰ ਨੂੰ ਬਣਾਉਣ ਦੀ ਹਿੱਸੇਦਾਰੀ ਰੱਖਦੇ ਆ ਵੀ ਸਾਡੀ ਵੋਟ ਨਾਲ ਸਰਕਾਰ ਬਣੀ ਆ, ਇਸ ਵੋਟਰਾਂ ਦਾ ਜਿਹੜਾ ਟੈਕਸ ਜਾਂਦਾ ਹੈ, ਉਹ ਸਰਕਾਰ ਦੇ ਖਜ਼ਾਨੇ 'ਚ ਜਾਂਦਾ ਹੈ। ਜਿਹੜਾ ਸਰਕਾਰ ਦਾ ਖਜ਼ਾਨਾ ਹੈ, ਉਹਦੇ ਵਿੱਚ ਹਰ ਇੱਕ ਵੋਟਰ ਦਾ ਜਿਹੜਾ ਪੈਸਾ ਜੁੜਿਆ ਹੁੰਦਾ, ਉਹ ਲੈਣਾ ਇੱਕ ਹਿੱਸਾ ਹੈ ਸਰਕਾਰ ਦਾ। ਵੋਟਰ ਨੂੰ ਜਿਹੜਾ ਖਜ਼ਾਨੇ ਦਾ ਪੈਸੇ ਦੀ ਵੰਡ ਕੀਤੀ ਜਾਵੇ ਤੇ ਤੁਹਾਡੇ ਪੈਸੇ ਦੀ ਵੰਡ ਕਿੰਨੀ ਬਣਦੀ ਆ। ਇਸ ਬੰਦੇ ਨੇ ਦੱਸਿਆ ਕਿ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਲਾਇਆ, ਉਹਨਾਂ ਨੇ ਆਰਡਰ ਕਰ ਦਿੱਤੇ ਆ ਵੀ ਤੁਹਾਡਾ ਖਜ਼ਾਨੇ 'ਚ ਹਿੱਸਾ ਬਣਦਾ, ਤੁਸੀਂ ਇਸ ਵੋਟਰ ਦੇ ਹੱਕਦਾਰ ਹੋ, ਇਸ ਪੈਸੇ ਦੇ ਹੱਕਦਾਰ ਹੋ। ਤੇ ਕਿੰਨੇ ਪੈਸੇ ਬਣਦੇ ਇੱਕ ਮਹੀਨੇ 'ਚ ਇੱਕ ਬੰਦੇ ਦੇ? ਇੱਕ ਮਹੀਨੇ ਦੇ ਇੱਕ ਬੰਦੇ ਦੇ ਪੈਸੇ ਬਣਦੇ ਆ 11,567 ਰੁਪਏ ਹਰ ਇੱਕ ਵੋਟਰ ਦੇ ਇਹ ਖਜ਼ਾਨੇ 'ਚ ਪੈਸੇ ਬਣਦੇ। ਇਹ ਸੰਵਿਧਾਨ 'ਚ ਲਿਖਿਆ ਕਿ ਇਹ ਖਜ਼ਾਨੇ ਦੇ ਵਿੱਚ ਹੱਕਦਾਰ ਨੇ, ਪਰ ਇਹ ਕੁਛ ਵੀ ਹੈ, ਭਾਵੇਂ ਕੋਈ ਨਰੇਗਾ, ਸ਼ਗਨ ਸਕੀਮ ਹੈ, ਪੈਨਸ਼ਨ ਆ, ਸਕਾਲਰਸ਼ਿਪ ਵਜ਼ੀਫੇ ਆ, ਕਲੋਨੀਆਂ ਨੇ, ਮਕਾਨ ਦੀ ਗ੍ਰਾਂਟ ਆ, ਟਾਇਲ ਬੱਤੇ ਦੀ ਗ੍ਰਾਂਟ ਆ, ਇਹ ਬਿਨਾਂ ਬੋਲਿਆਂ ਤੇ ਬਿਨਾਂ ਮੰਗਿਆਂ ਨਹੀਂ ਮਿਲਦੇ। ਇਹਨਾਂ ਲਈ ਤੁਹਾਨੂੰ ਆਪਣਾ ਇੱਕ ਯੋਗਦਾਨ ਪਾਉਣਾ ਪਊਗਾ। ਇਹ ਮਹੀਨੇ ਦੇ ਵਿੱਚੋਂ ਇੱਕ ਵਾਰ, ਚਾਹੇ 2 ਮਹੀਨਿਆਂ 'ਚ ਇੱਕ ਵਾਰ ਇਕੱਠੇ ਹੋ ਕੇ ਉੱਥੇ ਜਾਣਾ ਪਊਗਾ ਜਿੱਥੇ ਤੁਹਾਡਾ ਵੱਡਾ ਨੌਕਰ ਬੈਠਾ। ਡੀਸੀ ਤੁਹਾਡਾ ਨੌਕਰ ਆ, ਤੁਹਾਡੇ ਹੱਕ ਲਾਗੂ ਕਰਨ ਲਈ ਬੈਠਾ। ਉਹਦੇ ਕੋਲੇ ਇਕੱਠੇ ਹੋ ਕੇ ਜਦੋਂ ਵਧੀਆ ਤਰੀਕੇ ਨਾਲ ਮੰਗ ਪੱਤਰ ਪਾ ਕੇ ਦੇਵੋਗੇ ਤਾਂ ਇਹ ਲਾਗੂ ਹੋ ਜਾਏਗਾ। ਜੇ ਤੁਸੀਂ ਕਹੋਗੇ ਕਿ ਘਰੇ ਬੈਠੇ ਲਾਗੂ ਕਰਾਈਏ, ਫਿਰ ਨਹੀਂ ਹੋਏਗਾ। ਤਾਂ ਮੈਨੂੰ ਪੂਰੀ ਆਸ ਆ ਤੁਹਾਡੇ ਤੋਂ, ਪੂਰੀ ਉਮੀਦ ਆ ਕਿ ਤੁਸੀਂ ਸਹਿਯੋਗ ਦਿਓਗੇ। ਇਹ ਸਹਿਯੋਗ ਦੇ ਨਾਲ ਬਹੁਤ ਸਾਰੇ ਸਾਡੇ ਸਾਥੀ ਜਿਹੜੇ ਹੈਗੇ ਆ, ਹੱਕ ਲੈ ਚੁੱਕੇ ਆ, ਜਾਗਰੂਕ ਹੋ ਚੁੱਕੇ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿੰਨੇ ਹੱਕ ਨੇ, ਕਿੱਥੇ ਪਏ ਆ, ਕਿਵੇਂ ਲੈਣੇ ਆ। ਤੇ ਆਪਾਂ ਨੂੰ ਸਾਰਿਆਂ ਨੂੰ ਇਹ ਸਿੱਖਣ ਦੀ ਲੋੜ ਆ। ਕਰੋਗੇ ਸਹਿਯੋਗ, ਪੂਰੀ ਉਮੀਦ ਆ। ਇੰਨਾ ਕਹਿੰਦਾ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।